ਕਰਾਂਗੇ ਮੈਂ ਪਰ ਸਵੇਰ ਦੇ ਅੱਛਾ ਛੋਟੇ ਵੀ ਦੇ ਐਮਐਲਏ ਦਾ ਕੀ ਮਸਲਾ ਸੀ ਜਾਂ ਕਿਉਂ ਤੁਸੀਂ ਆਪਣੇ ਆਪ ਨੂੰ ਇੱਕ ਐਮਐਲਏ ਦੱਸ ਕੇ ਤੇ ਫੋਨ ਕੀਤਾ ਕੋਈ ਮਸਲਾ ਨਹੀਂ ਸੀਗਾ ਜੀ ਐਵੇਂ ਬਸ ਗਲਤੀ ਹੋ ਗਈ ਗਲਤੀ ਹੋ ਗਈ ਪਹਿਲਾਂ ਵੀ ਕੋਈ ਇਦਾਂ ਦਾ ਤੁਹਾਡੇ ਫੰਕਸ਼ਨ ਅਧਿਕਾਰੀਆਂ ਨਾਲ ਕੋਈ ਰਿਆ ਦਾਬਤਾ ਇਸ ਤਰ੍ਹਾਂ ਦਾ ਐਮਐਲਏ ਬਣ ਕੇ ਕਰਨਾ ਨਹੀਂ ਨਹੀਂ ਜੀ ਕੋਈ ਪਹਿਲਾਂ ਵੀ ਤੁਸੀਂ ਕੋਈ ਏਡੇ بڑے ਅਫਸਰ ਨੂੰ ਇਸ ਤਰ੍ਹਾਂ ਧਮਕੀ ਦਿੱਤੀ ਐਮਐਲਏ ਬੋਲਦਾ ਵੀ ਤੁਸੀਂ ਇਹ ਸਾਡਾ ਕੰਮ ਨਹੀਂ ਕਰੋਗੇ ਤਾਂ ਇਸ ਤਰ੍ਹਾਂ ਤੁਹਾਡੇ ਨਾਲ ਇਸ ਤਰ੍ਹਾਂ ਇਥੋਂ ਬਦਲ ਦੇਵਾਂਗੇ ਨਹੀਂ ਜੀ ਆ ਪਹਿਲੀ ਵਾਰੀ ਗਲਤੀ ਕਰੀ ਜੀ ਤੇ ਇਹ ਕਿਉਂ ਮਤਲਬ ਕਿ ਕੀ ਮਾਮਲਾ ਕੀ ਸੀ ਪੂਰਾ ਤੁਸੀਂ ਇਹਨਾਂ ਨੂੰ ਫੋਨ ਕਿਉਂ ਕੀਤਾ ਬਸ ਐਵੇਂ ਹੀ ਪਤਾ ਨਹੀਂ ਦਿਮਾਗ ਖਰਾਉਗਾ ਸੀ ਗਲਤੀ ਹੋ ਗਈ ਜੀ ਬਸ ਓਕੇ ਓਕੇ ਜੀ ਸੋ थाना ਨਈਆਂ ਵਾਲਾ ਬੈਠੇ ਨੇ ਜੁੜ ਚੁੱਕੇ ਨੇ ਅਸੀਂ ਉਹਨਾਂ ਦੇ ਆਫਿਸ ਦੇ ਵਿੱਚ ਤੇ ਮੈਮ ਅੱਜ ਜਿਹੜਾ ਇੱਕ ਨਕਲੀ ਐਮਐਲਏ ਦਾ ਜਿਹੜਾ ਮਚਿਆ ਹੋਇਆ ਗੱਲਬਾਤ ਹੋ ਰਹੀ ਹੈ ਪੂਰੇ ਛਾਇਆ ਹੋਇਆ ਇਹ ਵਾਲਾ ਜਿਹੜਾ ਹੈ ਤਾਂ ਇਹ ਕੀ ਹੈ ਪੂਰਾ ਮਾਮਲਾ ਕੀ ਹੈ ਮੈਮ ਇਹ ਜੀ ਸਾਡੇ ਕੋਲ ਇੱਕ ਅਸੀਂ ਇਲੈਕਸ਼ਨਾਂ ਨੂੰ ਜਿਹੜੀ ਐਮਸੀ ਦੇ ਇਲੈਕਸ਼ਨ ਸੀਗੇ ਜਮਨੀ ਟੋਣਾ ਸੀ ਉਹਦੇ ਵਿੱਚ ਬਧਨਤਾ ਚ ਰੱਖਦੇ ਹੋਏ ਅਸੀਂ ਸਰਾਰਥ ਦੇ ਅਨਸਰ ਆ ਤੇ ਕਲੰਦਰਾ ਦਿੱਤਾ ਸੀ ਜੀ ਜੀ ਉਹਨਾਂ ਦਾ ਸਰਾਰਥ ਦੇ ਅਨਸਰ ਨੂੰ ਲੈ ਕੇ ਹਰਵਿੰਦਰ ਸਿੰਘ ਨੇ ਜੀ ਪਤਰਕਵਾਲ ਸਿੰਘ ਵਾਸੀ ਦਾਨ ਸਿੰਘ ਵਾਲਾ ਤੋਂ ਇਹਨਾਂ ਨੇ ਸਾਡੇ ਚੌਕੀ ਇੰਚਾਰਜ ਨੂੰ ਉਹਨਾਂ ਦੇ ਸੰਮੇਚ ਫੋਨ ਕੀਤਾ ਸੀਗਾ ਆ ਆਪਣੇ ਆਪ ਨੂੰ ਐਮਐਲਏ ਦੱਸ ਕੇ ਕਿ ਮੈਂ ਐਮਐਲਏ ਹੋ ਰਿਹਾ ਤੁਸੀਂ ਇਹਨਾਂ ਨੂੰ ਕਿਉਂ ਫੜਿਆ ਕਾਦੇ ਵਾਸਤੇ ਫੜਿਆ ਸੌਰੀ ਮਤਲਬ ਕਿ ਜੋ ਵੀ ਉਹ ਨਹੀਂ ਆਪਣੇ ਪਾਸਾ ਕਰਤ ਨਹੀਂ ਜੀ ਤਾਂ ਉਹਦੇ ਸਬੰਧ ਦੇ ਵਿੱਚ ਅਸੀਂ ਜਦੋਂ ਬਾਅਦ ਚ ਇਹਦੀ ਪੜਤਾਲ ਕੀਤੀ ਤਾਂ ਸਾਨੂੰ ਪਤਾ ਲੱਗਿਆ ਕਿ ਇਹ ਮਤਲਬ ਕਿ ਹਰਵਿੰਦਰ ਸਿੰਘ ਆਏ ਇਹਨੇ ਆਪ ਦੇ ਆਪ ਨੂੰ ਇੱਕ ਐਮਐਲਏ ਦੱਸ ਕੇ ਤੇ ਸਾਡੇ ਇੱਕ ਮੁਲਾਜ਼ਮ ਨੂੰ ਫੋਨ ਕਰਕੇ ਐਮਐਲ ਫਾਇਦਾ ਲੈਣਾ ਚਾਹੀਦਾ ਐਮਐਲ ਕਿਹੜੇ ਹਲਕੇ ਦਾ ਆਪਣੇ ਆਪ ਨੂੰ ਦੱਸ ਰਿਹਾ ਸੀ ਜੀ ਇਹ ਪੁੱਛੋ ਹਲਕੇ ਦੇ ਆਪਣੇ ਆਪ ਨੂੰ ਐਮਐਲ ਦੱਸ ਦਿੰਦੇ ਹਾਂ ਮਾਸਟਰ ਜਗਸੀ ਸਿੰਘ ਜੀ ਦਾ ਹਾਂਜੀ ਓਕੇ ਤਾਂ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤਾਂ ਹੁਣ ਮੈਂ ਕੀ ਕਾਰਵਾਈ ਕੀ ਹੋ ਰਹੀ ਹੈ ਔਰ ਇਹਨੂੰ ਕਿੱਥੋਂ ਗ੍ਰਿਫਤਾਰ ਕੀਤਾ ਅਸੀਂ ਇਹਨਾਂ ਤੇ 180 ਨੰਬਰ ਮਕਦਮਾ ਦਰਜ ਕੀਤਾ ਜੀ ਅੰਡਰ ਸੈਕਸ਼ਨ 204 221 ਬੀ ਐਨਐਸ ਜੀ ਥਾਣਾ ਲਈਆ ਵਾਲਾ ਵਿਖੇ ਤਾਂ ਅਸੀਂ ਜੀ ਹੁਣ ਗ੍ਰਿਫਤਾਰਾ ਜੀ ਨੂੰ ਕਰ ਲਿਆ ਓਕੇ ਹੁਣ ਤੁਹਾਡੀ ਕਸਟਮਰੀ ਚ ਹੈ ਹਾਂਜੀ ਹੁਣ ਕੋਈ ਤੇ ਫਿਰ ਨੈਕਸਟ ਕੀ ਹੁਣ ਲੈਂਦੀ ਜਾ ਰਹੀ ਹੈ ਜੀ ਕਾਨੂੰਨੀ ਕਾਰਵਾਈਆਂ ਵੱਲ ਦੇ ਵਿੱਚ ਤਤਰੀਸ਼ ਚੱਲ ਰਹੀ ਹੈ ਜੀ ਜੋ ਇਨਕੁਆਰੀ ਦੇ ਮੁਤਾਬਕ ਜੋ ਵੀ ਅੱਗੇ ਆਇਆ ਉਹ ਉਸ ਹਿਸਾਬ ਨਾਲ ਸੇ ਇਨਕੁਆਰੀ ਕਰ ਰਹੀ ਹੈ ਤੇ ਐਮਐਲਏ ਸਾਹਿਬ ਨਾਲ ਗੱਲ ਹੋਈ ਇਸ ਪੱਖ ਤੇ ਮਾਸਟਰ ਜਗਸੀ ਸਿੰਘ ਜੀ ਨਾਲ ਉਹ ਉਹਨਾਂ ਦਾ ਕੀ ਕਹਿਣਾ ਸੀ ਹਾਂਜੀ ਉਹਨਾਂ ਨੇ ਸਾਨੂੰ ਇਹ ਦੱਸਿਆ ਵੀ ਮੈਂ ਕੋਈ ਫੋਨ ਨਹੀਂ ਦਿੱਤਾ ਸੀ ਇਸ ਸੰਬੰਧ ਵਿੱਚ ਓਕੇ ਹਾਂਜੀ ਓਕੇ ਉਹਨਾਂ ਵੱਲੋਂ ਵੀ ਕੋਈ ਦਰਖਾਸਤ ਆਈ ਹੋਵੇ ਜਾਂ ਕੁਝ ਕਿਹਾ ਹੋਵੇ ਉਹਨਾਂ ਵੱਲੋਂ ਵੀ ਕੋਈ ਆਪਦੀ ਦਿੱਤੀ ਹੈ ਜੀ ਠੀਕ ਹੈ ਮੰਨ ਲੋ ਕੁਝ ਕਹਿੰਦੇ ਜੇ ਤਾਂ ਸਾਡੇ ਆਪਣੇ ਅਸੀਂ ਜਿਹੜੇ ਮੁਲਾਜ਼ਮ ਨੇ ਇਹਨਾਂ ਨੇ ਫੋਨ ਕੀਤਾ ਸੀ ਓਕੇ ਥ्रेट ਕੀਤਾ ਉਸੇ ਤਰ੍ਹਾਂ ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਵੀ ਨਿਕਲਿਆ ਵੀ ਕੋਈ ਇਸ ਤਰ੍ਹਾਂ ਦੀ ਇਹਨਾਂ ਨੇ ਵੀ ਪਹਿਲਾਂ ਵੀ ਕਿਸੇ ਨੂੰ ਮਤਲਬ ਅਫਸਰ ਵਗੈਰਾ ਨੂੰ ਇਸ ਤਰ੍ਹਾਂ ਧਮਕਾਇਆ ਹੋਵੇ ਜੀ ਹਾਂ ਹਜੀ ਅਸੀਂ ਫਿਲਹਾਲ ਦੀ ਇਨਕੁਆਰੀ ਕਰ ਰਹੇ ਹਾਂ ਜੀ ਉਹਦੇ ਵਿੱਚ ਚੱਕਰ ਜਿਵੇਂ ਵੀ ਆਊਗਾ ਉਹ ਦੇਖਦੇ ਹਾਂ ਓਕੇ ਬਈ ਥੈਂਕ ਯੂ